ਐਨ ਮੂੰਹ ਕਰ ਮੇਰੇ ਵੱਲ। ਜੀਭਾਂ ਨਹੀਂ ਕੱਢੀਦੀਆਂ। ਤੂੰ ਸੋਹਣਾ ਲੱਗਣ ਡਿਆ ਈ।
ਹਾਂ ਮਮਾ,
ਤੂੰ ਸੋਹਣਾ ਲੱਗਣ ਡਿਆ ਈ।
ਮੈਂ ਲੱਗਣ ਵਾਲਾ ਹੀ ਹਾਂ।
ਤੂੰ ਆਇਆ ਆਇਆ। ਤੂੰ ਕਿਹੜੀ ਗੱਲ ਰੁੱਸ ਗਈ? ਤੂੰ ਕਿਹੜੀ ਗੱਲ ਰੁੱਸ ਗਈ? ਤੂੰ ਵੀ ਸੋਹਣਾ ਲੱਗਣ ਡਿਆ ਈ।
ਨਹੀਂ, ਮੈਂ ਨਹੀਂ ਨਾ
ਤੂੰ ਸੋਹਣਾ ਨਹੀਂ ਲੱਗਦਾ?
ਨਹੀਂ
ਫਿਰ ਮੈਂ ਤੈਨੂੰ ਟਾਊਨ ਨਹੀਂ ਲੈ ਕੇ ਜਾਣਾ, ਤੂੰ ਘਰੇ ਰਹਿ।
ਮਮਾ, ਤੂੰ ਕਿਉਂ
ਜਾਣਾ ਹੈ?
ਹਾਂ।
ਫਿਰ ਕਹਿ ਮੰਮਾ ਮੈਂ ਸੋਹਣਾ ਲੱਗਣ ਡਿਆ ਈ।
ਮੰਮਾ, ਸੋਹਣਾ ਲੱਗਣ ਡਿਆ ਏ।
ਕਿੱਡੀ ਛੇਤੀ ਮੁੱਕਰ ਗਈ।
ਸਾਰੇ ਆਪਸ਼ਨ।
ਕਿੱਧਰ ਜਾਣ ਡੇ ਸਾਰੇ?
ਅਰੇ
ਟਾਊਨ ਤੇ ਹੈਂ?
ਹਾਂ। ਹਾਂ
ਇਹ ਕਿਸੇ ਦੀ ਬੁੱਢੀ ਦੀ ਚੱਪਲ।
ਮਮਾ, ਮਮਾ ਜੀ, ਹਮ ਟਾਊਨ ਜਾਣੇ, ਟਾਊਨ।
ਹੂੰ। ਹਾਂ, ਚਲੋ।
ਇਹ ਤਾਂ ਸੋਹਣੀ ਜੀ ਤੇ ਇੱਕ ਔਰ ਤੇ ਇੱਕ ਮਾਮਾ ਨੂੰ ਲੱਭ ਜੂ ਕਰੂੰਗਾ। ਇਹ ਤਾਂ ਵਧੀਆ ਤੇ ਬੁਲਾਵਾਂਗੇ ਉਹਦੇ ਆ ਕੇ ਪਾਪਾ ਕੋਲ, ਪਾਪਾ ਕੋਲ, ਨੀ ਕੋਲ, ਸਾਬੂ ਕੋਲ, ਚਾਚੂ ਕੋਲ ਤੇ ਭੂਈ ਕੋਲ।
ਹੂੰ। ਓਕੇ।
ਕਦੀ ਤਾਂ ਦੰਦਾ ਲੱਗੀ ਹਾਈ ਜਾਂਦੀ ਹਾਈ ਜਾਂਦੀ ਹੈ ਨਾ ਪਾਪਾ? ਤੇ ਗੱਡੀ ਆ ਜਾਂਦੀ ਆ। ਏਦਾਂ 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 ਕੰਮ ਚਲ ਗਿਆ।
ਰੁਕ ਜਾ ਮੇਰੀ ਫੋਟੋ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਇੱਥੇ ਇੱਥੇ ਹੱਥ ਦਓ ਪਾਪਾ ਨੂੰ।
ਬੋ- ਬੂਟਾਂ ਦੇ ਤਸਮੇ ਨਹੀਂ ਖੁੱਲੇ।
ਸਭ ਸਭ ਮੇਰੇ ਨਾਲ।
ਖੁੱਲੇ ਨੀ।
ਉਹ ਨਾ ਥੋੜਾ ਲੱਗਦਾ ਬੱਕਲ ਦੇ ਉੱਤੇ ਨਾ ਉਹਨਾਂ ਨੇ ਧਾਗੇ ਨਾਲ ਅਟੈਚ।
इस तरफ नहीं जाएंगे हम, इस तरफ जाएंगे।
ਕੱਟੜੀ ਸੋਹਣੇ ਸੋਹਣੇ ਹੁੰਦੇ
This is White House. ਅਸੀਂ ਜਾਣਾ ਗਲੈਕਸੀ, ਗਲੈਕਸੀ ਦੇ ਅੰਦਰ ਥੀਏਟਰ ਵਗੈਰਾ। ਜਸਲੀਨ, ਧਿਆਨ ਨਾਲ। ਸਾਈਡ ਸਾਰੇ ਥੀਏਟਰ ਵਗੈਰਾ ਨੇ, ਇੱਧਰ ਮੂਵੀ ਵੇਖ ਸਕਦੇ ਤੇ ਆਪਾਂ ਜਾਣਾ ਇੱਧਰ। ਇੱਧਰ ਬੱਚਿਆਂ ਵਾਸਤੇ ਗੇਮਿੰਗ ਤੇ ਇੱਥੇ ਹੀ ਅੜ ਗਈ ਆ। ਪੁੱਤੂ, ਅੰਦਰ ਜਾ ਕੇ ਵੇਖੀ ਕਿੰਨੇ ਟੋਇਜ਼ ਆ ਅੰਦਰ। ਚਲੋ ਪਾਪਾ ਕੋਲੋਂ। ਉਹ ਵੇ, ਅੰਦਰ ਚੱਲ। ਹਮ ਦੇਖ ਸਕਦੇ ਤੁਸੀਂ, ਇੱਧਰ ਸਾਈਡ ਪੂਲ ਖੇਡਣ ਵਾਸਤੇ ਵੀ ਹੈਗਾ ਹੈ।
ਪਾਪਾ ਕੋ ਚੱਲ, ਕੋਇਨ ਪਵਾਉਣੇ ਵਿੱਚ ਕੋਇਨ। ਪਾਪਾ ਕੋ ਚੱਲ, ਪਾਪਾ ਨੂੰ ਕਹਿੰਦੇ ਕੋਇਨ ਪਾ ਕੇ ਦੋ। ਸੋ ਇੱਥੇ ਹਰ ਇੱਕ ਤਰੀਕੇ ਦੀ ਗੇਮ ਹੈਗੀ ਆ ਬੱਚਿਆਂ ਵਾਸਤੇ। ਇਧਰ ਵਾਲੀ ਸਾਈਡ ਇਹ ਆ, ਇਹ ਵੀ ਪਲੇ ਕਰਾਂਗੇ, ਤੁਹਾਨੂੰ ਦੱਸਾਂਗੇ। ਸ਼ਲੀਨ ਇੱਧਰ। ਲਓ ਜੀ, ਸਾਡੇ ਜਨਾਬ ਬੈਠ ਵੀ ਗਏ ਨੇ। ਸ਼ਲੀਨ ਕਿੱਧਰ ਗਈ? ਸ਼ਲੀਨ ਕਿੱਧਰ ਗਈ ਆ? ਫੋਟੋ ਹੀ ਨਹੀਂ ਆਈ ਨਿਮਰ ਦੀ। ਇਹਨੂੰ ਵੀ ਬਿਠਾ ਕਰਨਾ। ਇਹਨੂੰ ਨਹੀਂ ਚਲਾ ਕੇ ਤਾਰ ਦਿਆਂ, ਰੁਕ ਜਾ। ਓ ਵਾਓ, ਜਿੱਤ ਗਿਆ ਨਾ ਨਿਮਰਦੀਪ।
ਪਾਇਆ ਤਾਂ ਗਿਆ ਪੈਸਾ।
ਆਹ ਰੁਕ ਜਾ, ਉਹ ਸਾਈਕਲ ਲੰਘਣ ਦੋ।
ਓਕੇ, ਇੱਧਰ ਹੋ ਜਾਓ ਤੁਸੀਂ।
ਪਾਪਾ, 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 ਕੋਈ ਲੱਖੋ।
ਕਰਨੇ ਚੁੱਕ ਕੇ ਇਹਨੂੰ ਪੜ।
ਇਹਨੂੰ ਇਹਨੂੰ ਨਾਲ ਬਹਿ ਜਾ, ਨਹੀਂ ਨਾਲ ਬਹਿ ਜਾ।
ਉਹ ਡਰ ਗਏ, ਡਰ ਗਏ। ਪਾਪਾ, ਪਾਪਾ ਕੋਲ ਨੇ। ਨਿਮਰ ਨੂੰ ਬਿਠਾ ਦਿਓ। ਬਾਜੀ ਤੁਸੀਂ ਬਹਿ ਜਾਓ। ਮੇਰਾ ਮੁੰਡਾ ਡਰ ਹੀ ਗਿਆ ਆ। ਓਵੇ ਪਾਪਾ ਚਲਾਉਣ ਦੇ, ਵੇਖੀ ਪਾਪਾ ਚਲਾਉਣ ਦੇ। ਓਵੇ ਚਲੀਨਾ।
ਬਹਿ ਜਾ ਇਹਦੇ ਨਾਲ ਹੀ, ਨਹੀਂ ਤੇ
ਬੋਲਾਂ ਆ ਗਈਆਂ, ਆ ਗਈਆਂ, ਆ ਗਈਆਂ।
ਲੈ ਸਾਬੂ, ਕਿਹਨੂੰ ਮਾਰਨਾ?
ਗ੍ਰੀਨ ਕਿੱਥੇ ਜਗਦਾ, ਪਤਾ ਕਿੱਦਾਂ ਲੱਗਦਾ? ਅੱਛਾ,
ਉਹਨੂੰ ਮਾਰਨਾ।
ਜਿੱਥੇ ਰੈੱਡ ਬੱਤੀ ਆਏ।
ਓਕੇ। ਅਚਾਨਕ ਦੇਣੀ ਉਹਨਾਂ ਨੇ।
ਦੇਣੀ ਨਹੀਂ ਡੇ।
ਉਹ ਥੱਲੇ ਆਈ ਰੈੱਡ ਕਰਨਾ, ਰੈੱਡ ਆਇਆ ਥੱਲੇ।
ਓਹੋ, ਓਏ ਓਏ ਓਏ,
ਓਏ ਓਏ, ਫਿਨਿਸ਼ ਹੋ ਗਿਆ ਬੋਲਾਂ, ਫਿਨਿਸ਼ ਹੋ ਗਿਆ। ਟਿਕਟਾਂ ਨਾਲੋਂ ਬਾਅਦ ਚ ਖਾਣ ਨੂੰ ਨਹੀਂ, ਉਹ ਤੇ ਟੌਫੀਆਂ ਚ ਦਿੰਦੇ ਆ ਨਿਆਣਿਆਂ ਲਈ।
ਆਓ ਉੱਥੇ ਪਾ ਕੇ ਟੌਫੀਆਂ ਟਾਫੀਆਂ ਲੈ ਸਕਦੇ ਆ।
ਤੇ ਅਸੀਂ ਨੌ ਸੈਂਟ ਲੈਣੀ ਆ।
ਤੇ ਹੁਣ ਗਨ ਵਾਲੀ ਗੇਮ ਹੋਏਗੀ, ਟੀਮ ਸਾਹਿਬਪ੍ਰੀਤ ਵਰਸਸ ਟੀਮ ਨਿਮਰ ਦੀ। ਤੇ ਹੁਣ ਆਪਾਂ ਇੱਥੇ ਦੇਖਾਂਗੇ। ਵੈਸੇ ਤਾਂ ਇੱਕ ਵੱਖਰੀ ਵੱਖਰੀ ਗੇਮ ਆ, ਉਸ ਤਰ੍ਹਾਂ ਹੀ ਟੀਮ ਬਣਾ ਲਈ ਆ। ਸੋ ਸਾਹਿਬਪ੍ਰੀਤ ਐਂਡ ਨਿਮਰ।
ਹੋ ਗਏ, ਹੋ ਗਏ, ਸਟਾਰਟ ਹੋ ਗਏ, ਹੋ ਗਏ ਹੋ।
ਉਹ ਦੇਖ, ਉਹ ਦੇਖ।
ਵੜ ਗਿਆ ਵਿੱਚ। ਲਿਆ ਉਹਨੂੰ ਬੁਲਾ ਕੇ ਉਹਨਾਂ ਦਾ ਪੈਸੇ ਆਪਣੇ ਵਿੱਚ ਅਸੀਂ ਦੋ ਬੋਲ ਪਾਏ ਅੜੇ ਨੇ ਨਾ। ਆ ਜਾ ਇੱਥੇ ਆ ਸਾਡੇ ਨੂੰ।
ਚੱਲ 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 ਚੱਲ, ਆ ਜਾ ਆ ਜਾ ਆ ਜਾ ਆ ਜਾ, ਆ ਜਾ।
ਪਾਪਾ, ਮੈਂ ਬਾਹਰ।
ਇਹਨੂੰ ਗੋਦੀ 'ਚ ਬਿਠਾਓ, ਉਹਨੂੰ ਦਿਖਦਾ ਨਹੀਂ ਆ। ਕਿੱਡਾ ਤੇਜ਼ੀ! ਤੂੰ ਉਹਦੀ ਹੈਲਪ ਕਰਨੀ ਆ, ਤੇਰੀ ਹੈਲਪ ਕਰਨ ਡਿਆ ਵਾ ਤੇ ਹੱਥ ਮਾਰ ਕੇ। ਆਪਣੇ ਤੇ ਹੱਥ ਮਾਰ, ਰੀਲੋਡ ਕਰ ਆਪਣੀਆਂ। ਉਹ ਮਸ਼ੀਨ 'ਚ ਥੋੜੀ ਪ੍ਰੋਬਲਮ ਆ ਗਈ ਸੀਗੀ, ਇਸ ਕਰਕੇ ਉਹਨਾਂ ਨੇ ਸਹੀ ਕਰਨਾ ਆ। ਫਿਰ ਉੱਥੇ ਸਾਹਿਬਪ੍ਰੀਤ ਵੀ ਗੇਮ ਖੇਡੇਗਾ। ਦੋਵੇਂ ਸਕਰੀਨਾਂ ਚੱਲਣ ਡੀਆਂ ਨਾ ਤੁਹਾਡੇ ਲਈ? ਹਾਂ, ਫਿਨਿਸ਼ ਹੋ ਗਈ।
ਉਹ ਫਾਈਲ ਨੂੰ ਉਠਾਓ ਇੱਕ ਵਾਰੀ, ਉਧਰ ਪਲੇ ਕਰਕੇ ਦੇਣ ਲੱਗਾ ਜੋ।
ਆ ਇੱਥੇ ਪਾਏ ਹੁਣ ਕੋਈ ਨਾ, ਖਲੋ ਜਾ, ਇਹਦਾ ਕੀ ਹਿਸਾਬ ਕਿਤਾਬ।
ਹੋ ਗਿਆ, ਆ ਵੇਖੋ।
ਓਹੋ ਸਾਹਿਬਪ੍ਰੀਤ, ਵੇਟ ਕਰ ਲੋ। ਹਾਂ, ਇਹ ਕੀ ਘੁੰਮੀ ਤੁਰੀ ਜਾਂਦਾ।
ਉਹਨਾਂ ਨੇ ਕਿਹਾ ਵਾ ਜ਼ੀਰੋ ਕੋਇਨ ਵਨ ਪਲੇਅਰ, ਇਦਾਂ ਲਿਖਿਆ ਨਹੀਂ।
ਪਾਇਆ ਕੋਇਨ ਤੇ।
ਸ਼ਲੀਂਟ ਸਾਹਿਬ ਨਿਮਰਦੀਪ ਖੇਡੇ। ਨਿਮਰਦੀਪ ਸਾਡਾ ਗੇਮਾਂ ਦਾ ਜ਼ਿਆਦਾ ਸ਼ੌਕੀਨ ਆ।
ਇਹ ਆਪਣੀ ਪਸੰਦ ਦੀ ਆਪੇ ਗੇਮ ਲਾਉਣ ਡਈ ਮੈਡਮ। ਆ ਗਈ, ਆ ਗਈ, ਬਾਲ ਆ ਗਈ। ਆਹਾ ਆਹਾ, ਇਦਾਂ ਨਹੀਂ। ਵੈਸੇ ਪਤਾ ਤੇ ਮੈਨੂੰ ਵੀ ਨਹੀਂ ਕਿੱਦਾਂ ਖੇਡਣੀ ਆ। ਏਦਾਂ ਨਹੀਂ, ਏਦਾਂ। ਲੈ ਮੰਮਾ ਕਰੇ। ਫੜ ਕੇ ਲਿਆ, ਫੜ ਕੇ ਲਿਆ। ਆ ਫੜ ਨਿਮਰ, ਫੜ ਨਿਮਰ, ਬਾਲ ਫੜ ਕੇ ਰੇਡ ਰੇਡ ਤਾਂ ਨੂੰ ਵਾਪਸ ਵਾਪਸ ਆ ਗਈ। ਲਿਆ ਲਿਆ, ਮੰਮਾ ਦੇ, ਮੰਮਾ ਨੂੰ, ਮੰਮਾ ਨੂੰ। ਟਾਈਮ ਅਪ ਹੋ ਜਾਣਾ। ਸ਼ਲੀਨ ਦੇ, ਸ਼ਲੀਨ ਦੇ। ਨਿਮਰ ਪਰਿਓ। ਬਸ ਇੰਨੀਆਂ ਹੀ ਆ। ਬਾਲ ਵਾਪਸ ਕਰ ਲੋ।
ਦਵਿੰਦਰ ਆ ਆਉਂਦੇ ਨੇ।
ਆਹੋ, ਲਿਆ ਦੇ ਦੇ। ਨਿਮਰ, ਤੂੰ ਵੀ ਪਾ। ਕਰਨ ਨੂੰ ਇੱਕ ਬਾਲ ਦੇ ਦੇ। ਇਹਨਾਂ ਨੇ ਆਪਣੀ ਗੇਮ ਲਾ ਲਈ ਆ।
ਚਲੋ ਜੀ, ਆ ਜਾਓ।
ਰਾਉਂਡ ਸੈਕਿੰਡ ਸੈਕਿੰਡ ਰਾਉਂਡ ਸ਼ੁਰੂ ਹੋਣ ਲੱਗਾ ਆ। ਛੇਤੀ ਟਾਈਮ ਲੰਘਦਾ ਆ। ਅੱਛਾ, ਹੁਣ ਉਹ ਮੂਵ ਹੋਏਗਾ, ਹੁਣ ਮੂਵ ਹੋਏਗਾ। ਉਹ ਮੈਂ ਕਰੋਨੀ ਪਾਪਾ ਕੋਲ ਨਹੀਂ ਪੈਸਾ, ਮੰਮਾ ਕੋਲ ਨਹੀਂ ਹੈਗਾ। ਉਹ ਕਰਨੇ ਇਸ ਵਾਰ ਨਹੀਂ ਗੱਲ ਬਣੀ। ਰਿਕਾਰਡ ਬਣ ਗਿਆ। ਨਹੀਂ, ਖੇਡ ਖੇਡ।
ਇਹ ਤੇ ਭੈਣ ਚੋ ਮੁੱਕਣ ਹੀ ਨੀ ਡਈਆਂ।
ਹੈਂ?
ਇਹ ਤੇ ਮੁੱਕਣ ਹੀ ਨੀ ਡਈਆਂ।
ਆਉਂਦੇ ਆਉਂਦੇ ਕੁਛ ਲੈ ਕੇ ਦਾਂਗੇ ਇਹਨਾਂ ਨੂੰ। ਮੇਰੇ ਕੋਲ ਵੀ ਹੈਗੀਆਂ ਜੇਬ 'ਚ ਥੋੜੀਆਂ ਜਿਹੀਆਂ।
ਆਹ ਤੇ ਵਾਹਵਾ ਹੀ ਆਈ ਜਾਣੀ ਆ।
ਉਹ ਇੱਕ ਬੋਲ ਜੀ ਨੇ ਬਾਹਰ ਕੱਢੀ ਸੀ।
ਹਾਂ, ਇਹਦਾ ਕੀ ਮਿਲੂਗਾ?
ਟੋਫੀਆਂ
ਵੇਖੋ, ਉੱਥੇ ਪੁਆਇੰਟ ਹੁੰਦੇ ਨੇ। ਉੱਥੇ ਵਿਖਾ ਲਾਂਗੇ ਜਾ ਕੇ, ਉਹਨੇ ਆਪੇ ਦੱਸ ਦੇਣਾ ਮੈਂ ਵੀ ਆਹ ਆਪ ਤੁਸੀਂ ਲੈ ਸਕਦੇ ਹੋ।
ਆ ਇਹ ਕਿੰਨੀਆਂ ਹੈਗੀਆਂ ਨੇ ਟਿਕਟਾਂ, ਉਸ ਹਿਸਾਬ ਨਾਲ ਤੁਸੀਂ ਉਹਨਾਂ ਨੇ ਫਿਰ ਤੁਹਾਨੂੰ ਦੱਸਣਾ ਵੀ ਤੁਸੀਂ ਆਹ ਚੀਜ਼ ਲੈ ਸਕਦੇ ਖਾਣ ਨੂੰ।
ਹਾਏ ਹਾਏ, ਦੱਸ।
ਜਸਲੀਨ ਪੁੱਤਰ, ਆਲਾਂ ਦੇ ਆਲਾਂ ਦੇ, ਇਹਨਾਂ ਦਾ ਫਾਇਦਾ ਹੀ ਆ, ਹੁਣ ਹੋਈਆਂ ਨਹੀਂ ਬਸ।
ਤੁਸੀਂ ਤੇ ਯੇ ਸਾਬੂ, ਕਰੋ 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 ਕਰੋ। Very good, very good.
ਜ਼ੋਰ ਨਾ ਮਾਰੋ ਸਭ, ਜ਼ੋਰ ਨਾ, ਜ਼ੋਰ ਲਗਾ ਕੇ।
ਓਏ ਸਾਬੂ ਦਾ।
ਹੋਰ ਮਾਰੋ, ਹੋਰ ਜ਼ੋਰ ਨਾ ਮਾਰੋ।
ਯਾ
ਇੱਧਰ ਆ, ਇੱਧਰ ਆ, ਇੱਧਰ ਆ। ਓ
ਮਮਾ, ਵੀ ਦੇ ਮਨ ਦਾ ਵੀ।
ਹੁਣ ਤੇ ਖਤਮ ਹੋ ਗਈ ਹੈ ਗੇਮ ਹੀ।
ਚੱਲ, ਉਹਨਾਂ ਨੂੰ ਕੀ ਕਰਨਾ।
ਫੜ ਲਓ, ਫੜ ਲਓ, ਫੇਰ ਪਵਾਓ।
ਹਾਂ, ਤੇ ਉਹਨੇ ਦਾ ਵੀ।
ਇੱਕ ਮਿੰਟ।
ਸ਼ਿਟ ਮੈਂ।
ਸ਼ਿਟ ਮੈਨ ਔਰ
ਆ ਤਾਂ ਸਿੱਖਿਆ ਹੀ ਆ।
ਸ਼ਿਟ ਮੈਨ। ਉਹ ਕਰਨੇ ਟਿਕਟ ਫੜ ਲਓ, ਟਿਕਟਾਂ ਨਿਕਲੀਆਂ ਵਾ।
ਨਹੀਂ, ਸ਼ਿਟ।
ਸ਼ਿਟ ਮੈਨ।
ਓ ਵੈਰੀ ਗੁੱਡ।
ਨਿਮਰ ਨੇ ਪਾ ਲਿਆ। ਵੇਖ ਆਹ ਕੀ ਕਰਤਾ ਈ।
Very good, very good.
Try ਕਰੋ, ਟਰਾਈ ਕਰੋ, ਜ਼ੋਰ ਨਾ ਮਾਰੋ, ਜ਼ੋਰ ਨਾ, ਜ਼ੋਰ ਸੇ। Very good.
ਆ ਲਓ, ਆ ਲੈ।
ਆਂਦੀ ਦੋ ਪਾਉਂਡ ਲੈਣਾ ਹੀ, ਦੋ ਪਾਉਂਡ। ਉਹ ਵੇ, ਉਹ ਵੇ, ਉਹਦੇ ਵੱਲ ਵੇ। ਗੇਮ ਚੋਂ ਨਿਕਲੀਆਂ ਪੰਜ ਸੌ ਟਿਕਟਾਂ।
ਨਿਮਰ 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 ਨਿਮਰ।
ਕਿਰਨ ਦੀਦੀ, ਮੇਰੀ ਗੇਮ ਚੋਂ ਪੰਜ ਸੌ ਟਿਕਟਾਂ ਮੈਂ ਜਿੱਤੀਆਂ ਹੀ ਹੋ।
ਪੰਜ ਸੌ।
ਸੌ ਚਾਲੀ।
ਆਹੋ ਵੇ, ਪੰਜ ਸੌ ਏ।
ਉਹ ਚਾਲੀ ਮਤਲਬ ਪੰਜ ਸੌ। ਇਧਰ ਹੋਈ, ਇਧਰ ਹੋਈ।
ਰੁਕ ਜਾ।
ਯਾਰ ਇੱਕ।
ਸਕੋਰ ਇੱਕ ਆਇਆ ਨਿਮਰ ਦਾ।
ਪਾਪਾ ਨੂੰ ਨਹੀਂ ਜਾਣਾ।
ਨਹੀਂ, ਦੁਬਾਰੇ ਠਾ ਲਿਆ, ਦੁਬਾਰੇ ਲਿਆ। ਹੁਣ ਆਊਗਾ, ਹੁਣ ਆਊਗਾ।
ਇਧਰੋਂ, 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 ਪਾਪਾ ਮਾਰੂਗਾ, ਇਧਰੋਂ।
ਪਾਪਾ ਮਾਰਨਗੇ, ਪਰੇ ਜਾ।
ਇਧਰੋਂ ਜਾ, ਇਧਰੋਂ ਜਾ, ਜਸਲੀਨ, ਇਧਰੋਂ ਹੀ।
ਪਾਪਾ ਮੇਰੀ ਖਾਣਾ, ਮੇਰੀ ਖਾਣਾ ਪਾਪਾ। ਹਾਏ ਪਾਪਾ, ਮੇਰੀ ਖਾਣਾ ਨਹੀਂ ਕਰਨ ਦਿੰਦੇ।
ਪੁੱਤ, ਤੇਰੇ ਕੋ ਵੱਜਦੀ ਨਹੀਂ।
ਭਾਜੀ ਉਹਨਾਂ ਨੂੰ ਵੀ ਬੁਲਾ ਲੈਣਾ ਸੀ, ਉਹ ਇਕੱਲੇ ਉਧਰ ਉਧਰ ਚਲ ਗਏ ਉਹ। ਬਣਾਈ ਹੋ।
ਚੱਲ।
ਭਾ ਹੁਣ ਅੱਜ ਜਾਨ ਹੀ ਬਹੁਤ ਆ।
ਹਮ ਇੱਧਰ ਬਹੁਤ ਸੋਹਣਾ ਬਣਿਆ, ਇੱਥੇ ਟੇਬਲ ਵੀ ਆ, ਸਿਟਿੰਗ ਏਰੀਆ ਵੀ ਆ। ਤੇ ਇਸ ਤਰ੍ਹਾਂ ਬਹੁਤ ਹੀ ਲੌਂਗ ਲੱਗਾ ਹੈ। ਕਦੇ ਕਦੇ ਖੇਡੀਦਾ ਆ। ਅੱਜ ਫਿਰ ਅਸੀਂ ਥੋੜੇ ਜਣੇ ਆਏ ਸੀਗੇ, ਅਡਲਟ ਥੋੜੇ ਸੀ, ਬੱਚੇ ਤਿੰਨ ਸੀਗੇ, ਇਸ ਕਰਕੇ ਅਸੀਂ ਨਹੀਂ ਪਲੇ ਕੀਤਾ। ਕੋਇਨ ਲੈ ਰਹੇ ਹਸਬੰਡ ਮੇਰੇ ਹੋਰ। ਆਏ, ਕੀ ਮਿਲਿਆ ਤੈਨੂੰ? ਲੋਲੀਪੋਪ?
ਆ
ਆਈ ਸਪਰਿੰਗ ਵੀ, ਵਾਓ।
ਆ ਸਿੰਗਵੀ ਆਈ ਲਿੰਦੀ ਆਇਓ ਲਿੰਦੀ।
ਚਲੋ ਜੀ, ਹੁਣ ਆਪਾਂ ਚੱਲੇ ਘਰ ਨੂੰ ਤੇ ਬਥੇਰਾ ਇੰਜੋਏ ਕਰ ਲਿਆ। ਹੁਣ ਆਪਾਂ ਜਾਵਾਂਗੇ ਘਰ ਨੂੰ ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੋਗ ਦੇ ਨਾਲ। ਵਲੋਗ ਕਰਦੇ ਇੱਥੇ ਐਂਡ। ਘਰ ਜਾ ਕੇ ਅਸੀਂ ਕਰਾਂਗੇ ਰੋਟੀ ਪਾਣੀ ਆਪਣਾ, ਰੋਟੀ ਪਾਣੀ ਖਾ ਕੇ ਫਿਰ ਕਰਾਂਗੇ ਰੈਸਟਾਂ, ਕਿਉਂਕਿ ਸਵੇਰੇ ਫਿਰ ਸਾਰਿਆਂ ਨੇ ਕੰਮ ਤੇ ਜਾਣਾ। ਸੋ ਤਦ ਤੱਕ ਲਈ ਬਾਏ, ਮਿਲਾਂਗੇ ਜਲਦੀ ਕਿਸੇ ਹੋਰ ਵਲੋਗ ਦੇ ਨਾਲ ਤੁਹਾਨੂੰ।